ਤੂੰ ਜਿਵੇਂ ਜਿਵੇਂ ਕਿਹਾ, ਮੈਂ ਉਵੇਂ ਉਵੇਂ ਕੀਤਾ।
ਕੀ ਕੀਤਾ?
ਚ ਹਾਂ ਮਿਲਾਈ।
ਓਕੇ।
ਮੈਂ ਤੇ ਕਦੀ ਤੇਰੇ ਨਾਲ ਨਾਰਾਜ਼ ਵੀ ਨਹੀਂ ਹੋਈ ਸੀ।
ਕਿਉਂ ਨਾਰਾਜ਼ ਕਿਉਂ ਨਹੀਂ ਹੋਈ?
ਕਿ ਮੈਨੂੰ ਡਰ ਲੱਗਦਾ ਸੀ ਤੈਨੂੰ ਖੋਣ ਤੋਂ।
ਓਕੇ।
ਮੈਂ ਨਾਰਾਜ਼ ਵੀ ਨਹੀਂ ਹੁੰਦੀ ਸੀ ਜਲਦੀ, ਗੁੱਸਾ ਵੀ ਨਹੀਂ ਕਰਦੀ ਸੀ।
ਸਹੀ ਕਿਹਾ ਤੂੰ।
ਹਰ ਟਾਈਮ ਬੱਚਾ, ਬੱਚਾ, ਮੇਰਾ ਪੁੱਤ, ਬੱਚਾ। ਸਹਿਮਤ ਆ ਨਾ ਮੇਰੇ ਨਾਲ?
ਹਾਂਜੀ, ਸਹਿਮਤ ਆ ਮੈਂ ਤੇਰੇ ਨਾਲ।
ਤੇ ਮੈਨੂੰ ਸਮਝ ਨਹੀਂ ਆਈ
ਕਾਹਦੀ ਸਮਝ ਨਹੀਂ ਆਈ ਤੈਨੂੰ?
ਕਿ ਇਦਾਂ ਦੀ ਕਿਹੜੀ ਚੀਜ਼ ਹੋ ਗਈ ਜਿਹੜੀ ਜਿਹਨੇ ਮੇਰਾ ਪਿਆਰ ਹੀ ਖਤਮ ਕਰਤਾ ਤੇਰੇ ਦਿਲੋਂ। ਇਦਾਂ ਦਾ ਤੇ ਮੈਂ ਕੁਝ ਨਹੀਂ ਕੀਤਾ ਸੀ।
ਕਿਉਂ ਨਹੀਂ ਕੀਤਾ ਏਦਾਂ ਕੁਛ?
ਤੇਰਾ ਮਨ ਭਰ ਗਿਆ ਮੇਰੇ ਤੋਂ।
ਭਰ ਗਿਆ।